ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਆ ਅੱਜ ਆਪਣੇ ਇੰਡੀਆ ਦਾ, ਕਹਿ ਲਓ ਕਿ ਇੰਡੀਆ ਦਾ ਉਹ ਪੈਟਰੋਲ ਪੰਪ ਆ ਜਿਹਦੇ ਵਿੱਚ ਕਿ ਕੈਦੀ ਕੰਮ ਕਰਦੇ ਆ ਤੇ ਪੁਲਿਸ ਵਾਲਿਆਂ ਨੇ ਖੋਲਿਆ ਹੋਇਆ ਵਾ ਕੈਦੀਆਂ ਨੂੰ ਸੁਧਾਰਨ ਵਾਸਤੇ। ਤੁਸੀਂ ਦੇਖ ਰਹੇ ਆ ਇੰਡੀਅਨ ਆਇਲ, ਇਹ ਇੰਡੀਅਨ ਆਇਲ ਦਾ ਪੰਪ ਲੱਗਿਆ ਹੋਇਆ ਵਾ। ਆਹ ਦੇਖੋ, ਇਸ ਪੈਟਰੋਲ ਪੰਪ ਦੇ ਵਿੱਚ ਕਹਿੰਦੇ ਕੈਦੀ ਕੰਮ ਕਰਦੇ ਆ ਜੀ, ਕੈਦੀ।
ਹਾਂਜੀ, ਜਿਹੜਾ ਕਿ ਰੂਪਨਗਰ ਚ ਬੇਲਾ ਰੋਡ ਤੇ ਸਥਿਤ ਆ। ਤੁਸੀਂ ਦੇਖ ਸਕਦੇ ਇਸ ਟਾਈਮ ਮਤਲਬ ਓਵਰ ਟਾਈਮ ਹੋ ਗਿਆ ਹੈ। ਇਹ ਵੀ ਇੱਕ ਕਾਰਨ ਆ ਵੀ ਸ਼ਾਮ ਨੂੰ ਛੇਤੀ ਬੰਦ ਹੋ ਜਾਂਦਾ, ਕਿਉਂਕਿ ਜਿਹੜੇ ਕੈਦੀ ਆਪਣੀ ਆਪਣੀ ਬੈਰਕਾਂ 'ਚ ਚਲ ਜਾਂਦੇ ਆ। ਸੋ ਤੁਸੀਂ ਦੇਖੋ, ਔਨ ਰੋਡ ਇਹ ਪੂਰਾ ਪੈਟਰੋਲ ਪੰਪ ਹੈ। ਸਭ ਤੋਂ ਹੈਰਾਨੀਜਨਕ ਮਾਮਲਾ ਜਿਹੜਾ ਵੀ ਇੱਥੇ ਸਾਰਾ ਦਿਨ ਜਿਹੜੇ ਕੰਮ ਕਰਦੇ ਆ, ਕੋਈ ਕਿਰਾਏ ਤੇ ਨਹੀਂ ਬੰਦੇ ਹੈਗੇ, ਕੋਈ ਦਿਹਾੜੀ ਤੇ ਨਹੀਂ ਆਉਂਦੇ, ਕੋਈ ਤਨਖਾਹ ਤੇ ਨਹੀਂ ਆਉਂਦੇ। ਇਹ ਬੰਦੇ ਆਉਂਦੇ ਆ ਸਿਰਫ ਤੇ ਸਿਰਫ ਜਿਹੜੇ ਜੇਲ੍ਹ ਵਿੱਚ ਕੈਦੀ ਆ, ਉਹ ਇੱਥੇ ਆ ਕੇ ਕੰਮ ਕਰਦੇ ਆ। ਸੋ ਇਹਨਾਂ ਦਾ ਜਿਹੜਾ ਮਕਸਦ ਆ, ਉਹ ਇਹ- ਇਹੀ ਆ ਕਿ ਕਿਵੇਂ ਨਾ ਕਿਵੇਂ ਲੋਕਾਂ 'ਚ ਸ- ਸੁਧਾਰ ਲਿਆਂਦਾ ਜਾਵੇ ਜਿਹੜੇ ਅੰਦਰ ਕੈਦੀ ਆ ਉਹਨਾਂ ਨੂੰ, ਤਾਂ ਕਿ ਤੁਹਾਨੂੰ ਇੱਥੇ ਇਹ ਪਤਾ ਲੱਗ ਸਕੇ ਕਿ ਕੈਦੀਆਂ ਨੂੰ ਸੁਧਾਰਨ ਦਾ ਇੱਕ ਤਰੀਕਾ ਹੋਰ ਵੀ ਬਹੁਤ।
ਸਾਡੀ ਤਾਂ ਸਾਡੀ ਡਿਊਟੀ ਇਹੀ ਹੈ।
ਸੋ ਤੁਸੀਂ ਦੇਖ ਰਹੇ ਆ, ਨੇਮ ਪਲੇਟ ਲੱਗੀ ਹੋਈ ਆ, ਉਜਾਲਾ ਫਿਊਲਸ ਰੂਪਨਗਰ ਜੇਲ੍ਹ। ਹਰਜੋਤ ਸਿੰਘ ਬੈਂਸ ਨੇ ਇਹਦਾ ਉਦਘਾਟਨ ਕੀਤਾ ਸੀਗਾ। ਸੋ ਦੇਖ ਰਹੇ ਆ ਤੁਸੀਂ ਇੰਡੀਆ ਦਾ ਇਕਲੌਤਾ ਉਹ ਪੈਟਰੋਲ ਪੰਪ ਜਿਹੜਾ ਕਿ ਕੈਦੀਆਂ ਨੂੰ ਸੁਧਾਰਨ ਵਾਸਤੇ ਬਣਾਇਆ ਗਿਆ ਸੀ ਔਰ ਜ਼ਿਲ੍ਹਾ ਰੂਪਨਗਰ ਦੇ ਵਿੱਚ ਇਹ ਸਥਿਤ ਆ ਜੀ। ਤੇ ਕਿਹਨੇ ਕਿਹਨੇ ਇਸ ਪੈਟਰੋਲ ਪੰਪ ਤੇ ਤੇਲ ਪਵਾਇਆ ਵਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕੌਣ ਕੌਣ ਇੱਥੇ ਦੁਬਾਰਾ ਫੇਰ ਆਊਗਾ ਤੇਲ ਪਵਾਉਣ ਵਾਸਤੇ, ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ। ਆਹ ਦੇਖ ਰਹੇ ਆ ਤੁਸੀਂ, ਇਸ ਟਾਈਮ ਸਿਰਫ ਇੱਕ ਭਰਾ ਇੱਥੇ ਬੈਠੇ ਆ, ਬਾਕੀ ਸਾਰੇ ਮੈਨੂੰ ਲੱਗਦਾ ਚਲੇ ਗਏ ਅੰਦਰ।
ਹਾਂਜੀ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਆਮ ਤੌਰ ਤੇ ਆਪਾਂ ਦੇਖਿਆ ਵੀ ਜਿਹੜਾ ਅ, ਕੈਦੀ ਹੁੰਦੇ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਬਾਹਰ ਕੰਮ ਕਰਨ ਦਾ। ਸੋ ਬਹੁਤ ਹੀ ਵਧੀਆ ਇੱਥੇ ਉਪਰਾਲਾ ਕੀਤਾ ਗਿਆ, ਕੈਦੀਆਂ ਨੂੰ ਬਾਹਰ ਆ ਕੇ ਕੰਮ ਕਰਨ ਦਾ ਮੌਕਾ ਮਿਲਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਬੜਾ ਬਦਲਾਅ ਆਉਂਦਾ ਹੈ, ਕੈਦੀਆਂ ਨੂੰ ਸੁਧਰਨ ਦਾ ਇੱਕ ਬਹੁਤ ਬੜਾ ਮੌਕਾ ਮਿਲਦਾ ਹੈ। ਸੋ ਭਰਾਵੋ, ਇਹੋ ਜਿਹੇ ਉਪਰਾਲੇ ਬਿਲਕੁਲ ਹੋਣੇ ਚਾਹੀਦੇ ਆ। ਥਾਂ ਥਾਂ ਤੇ ਇਦਾਂ ਦੇ ਜਿਹੜੇ ਪੈਟਰੋਲ ਪੰਪ ਆ, ਹੋਰ ਇਦਾਂ ਦੇ ਕੰਮਕਾਰ ਹੋਣੇ ਚਾਹੀਦੇ ਆ। ਧੰਨਵਾਦ ਜੀ।
ਧੰਨਵਾਦ। ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਆ ਅੱਜ ਆਪਣੇ ਇੰਡੀਆ ਦਾ, ਕਹਿ ਲਓ ਕਿ ਇੰਡੀਆ ਦਾ ਉਹ ਪੈਟਰੋਲ ਪੰਪ ਆ ਜਿਹਦੇ ਵਿੱਚ ਕਿ ਕੈਦੀ ਕੰਮ ਕਰਦੇ ਆ ਤੇ ਪੁਲਿਸ ਵਾਲਿਆਂ ਨੇ ਖੋਲਿਆ ਹੋਇਆ ਵਾ ਕੈਦੀਆਂ ਨੂੰ ਸੁਧਾਰਨ ਵਾਸਤੇ। ਤੁਸੀਂ ਦੇਖ ਰਹੇ ਆ ਇੰਡੀਅਨ ਆਇਲ, ਇਹ ਇੰਡੀਅਨ ਆਇਲ ਦਾ ਪੰਪ ਲੱਗਿਆ ਹੋਇਆ ਵਾ। ਆਹ ਦੇਖੋ, ਇਸ ਪੈਟਰੋਲ ਪੰਪ ਦੇ ਵਿੱਚ ਕਹਿੰਦੇ ਕੈਦੀ ਕੰਮ ਕਰਦੇ ਆ ਜੀ, ਕੈਦੀ।
ਹਾਂਜੀ, ਜਿਹੜਾ ਕਿ ਰੂਪਨਗਰ ਚ ਬੇਲਾ ਰੋਡ ਤੇ ਸਥਿਤ ਆ। ਤੁਸੀਂ ਦੇਖ ਸਕਦੇ ਇਸ ਟਾਈਮ ਮਤਲਬ ਓਵਰ ਟਾਈਮ ਹੋ ਗਿਆ ਹੈ। ਇਹ ਵੀ ਇੱਕ ਕਾਰਨ ਆ ਵੀ ਸ਼ਾਮ ਨੂੰ ਛੇਤੀ ਬੰਦ ਹੋ ਜਾਂਦਾ, ਕਿਉਂਕਿ ਜਿਹੜੇ ਕੈਦੀ ਆਪਣੀ ਆਪਣੀ ਬੈਰਕਾਂ 'ਚ ਚਲ ਜਾਂਦੇ ਆ। ਸੋ ਤੁਸੀਂ ਦੇਖੋ, ਔਨ ਰੋਡ ਇਹ ਪੂਰਾ ਪੈਟਰੋਲ ਪੰਪ ਹੈ। ਸਭ ਤੋਂ ਹੈਰਾਨੀਜਨਕ ਮਾਮਲਾ ਜਿਹੜਾ ਵੀ ਇੱਥੇ ਸਾਰਾ ਦਿਨ ਜਿਹੜੇ ਕੰਮ ਕਰਦੇ ਆ, ਕੋਈ ਕਿਰਾਏ ਤੇ ਨਹੀਂ ਬੰਦੇ ਹੈਗੇ, ਕੋਈ ਦਿਹਾੜੀ ਤੇ ਨਹੀਂ ਆਉਂਦੇ, ਕੋਈ ਤਨਖਾਹ ਤੇ ਨਹੀਂ ਆਉਂਦੇ। ਇਹ ਬੰਦੇ ਆਉਂਦੇ ਆ ਸਿਰਫ ਤੇ ਸਿਰਫ ਜਿਹੜੇ ਜੇਲ੍ਹ ਵਿੱਚ ਕੈਦੀ ਆ, ਉਹ ਇੱਥੇ ਆ ਕੇ ਕੰਮ ਕਰਦੇ ਆ। ਸੋ ਇਹਨਾਂ ਦਾ ਜਿਹੜਾ ਮਕਸਦ ਆ, ਉਹ ਇਹ- ਇਹੀ ਆ ਕਿ ਕਿਵੇਂ ਨਾ ਕਿਵੇਂ ਲੋਕਾਂ 'ਚ ਸ- ਸੁਧਾਰ ਲਿਆਂਦਾ ਜਾਵੇ ਜਿਹੜੇ ਅੰਦਰ ਕੈਦੀ ਆ ਉਹਨਾਂ ਨੂੰ, ਤਾਂ ਕਿ ਤੁਹਾਨੂੰ ਇੱਥੇ ਇਹ ਪਤਾ ਲੱਗ ਸਕੇ ਕਿ ਕੈਦੀਆਂ ਨੂੰ ਸੁਧਾਰਨ ਦਾ ਇੱਕ ਤਰੀਕਾ ਹੋਰ ਵੀ ਬਹੁਤ।
ਸਾਡੀ ਤਾਂ ਸਾਡੀ ਡਿਊਟੀ ਇਹੀ ਹੈ।
ਸੋ ਤੁਸੀਂ ਦੇਖ ਰਹੇ ਆ, ਨੇਮ ਪਲੇਟ ਲੱਗੀ ਹੋਈ ਹੈ, ਉਜਾਲਾ ਫਿਊਲਸ ਰੂਪਨਗਰ ਜੇਲ੍ਹ। ਹਰਜੋਤ ਸਿੰਘ ਬੈਂਸ ਨੇ ਇਹਦਾ ਉਦਘਾਟਨ ਕੀਤਾ ਸੀਗਾ। ਸੋ ਦੇਖ ਰਹੇ ਆ ਤੁਸੀਂ, ਇੰਡੀਆ ਦਾ ਇਕਲੌਤਾ ਉਹ ਪੈਟਰੋਲ ਪੰਪ ਜਿਹੜਾ ਕਿ ਕੈਦੀਆਂ ਨੂੰ ਸੁਧਾਰਨ ਵਾਸਤੇ ਬਣਾਇਆ ਗਿਆ ਸੀ ਔਰ ਜ਼ਿਲ੍ਹਾ ਰੂਪਨਗਰ ਦੇ ਵਿੱਚ ਇਹ ਸਥਿਤ ਆ ਜੀ। ਤੇ ਕਿਹਨੇ ਕਿਹਨੇ ਇਸ ਪੈਟਰੋਲ ਪੰਪ ਤੇ ਤੇਲ ਪਵਾਇਆ ਵਾ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਕੌਣ ਕੌਣ ਇੱਥੇ ਦੁਬਾਰਾ ਫੇਰ ਆਊਗਾ ਤੇਲ ਪਵਾਉਣ ਵਾਸਤੇ, ਤਾਂ ਉਹ ਵੀ ਸਾਨੂੰ ਜ਼ਰੂਰ ਦੱਸਿਓ। ਆਹ ਦੇਖ ਰਹੇ ਆ ਤੁਸੀਂ, ਇਸ ਟਾਈਮ ਸਿਰਫ ਇੱਕ ਭਰਾ ਇੱਥੇ ਬੈਠੇ ਆ, ਬਾਕੀ ਸਾਰੇ ਮੈਨੂੰ ਲੱਗਦਾ ਚਲੇ ਗਏ ਅੰਦਰ ਆਪਣੇ।
ਹਾਂਜੀ, ਸਰਕਾਰ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਆਮ ਤੌਰ ਤੇ ਆਪਾਂ ਦੇਖਿਆ ਵੀ ਜਿਹੜਾ ਅ, ਕੈਦੀ ਹੁੰਦੇ ਉਹਨਾਂ ਨੂੰ ਕੋਈ ਮੌਕਾ ਨਹੀਂ ਮਿਲਦਾ ਬਾਹਰ ਕੰਮ ਕਰਨ ਦਾ। ਸੋ ਬਹੁਤ ਹੀ ਵਧੀਆ ਇੱਥੇ ਉਪਰਾਲਾ ਕੀਤਾ ਗਿਆ, ਕੈਦੀਆਂ ਨੂੰ ਬਾਹਰ ਆ ਕੇ ਕੰਮ ਕਰਨ ਦਾ ਮੌਕਾ ਮਿਲਦਾ ਹੈ ਤੇ ਉਹਨਾਂ ਦੀ ਜ਼ਿੰਦਗੀ ਵਿੱਚ ਇੱਕ ਬੜਾ ਬਦਲਾਅ ਆਉਂਦਾ ਹੈ, ਕੈਦੀਆਂ ਨੂੰ ਸੁਧਰਨ ਦਾ ਇੱਕ ਬਹੁਤ ਬੜਾ ਮੌਕਾ ਮਿਲਦਾ ਹੈ। ਸੋ ਭਰਾਵੋ, ਇਹੋ ਜਿਹੇ ਉਪਰਾਲੇ ਬਿਲਕੁਲ ਹੋਣੇ ਚਾਹੀਦੇ ਆ, ਥਾਂ ਥਾਂ ਤੇ ਇਦਾਂ ਦੇ ਜਿਹੜੇ ਪੈਟਰੋਲ ਪੰਪ ਆ, ਹੋਰ ਇਦਾਂ ਦੇ ਕੰਮਕਾਰ ਹੋਣੇ ਚਾਹੀਦੇ ਆ।
ਖੁੱਲ੍ਹਣੇ ਚਾਹੀਦੇ ਆ।
ਧੰਨਵਾਦ ਜੀ।
ਧੰਨਵਾਦ।